ਕੀ ਖਾਸੀਅਤ ਆ ਇਹ ਜੀ, ਕੀ ਮਿਹਰ ਆ ਰੱਬ ਦੀ?
ਰੱਬ ਦੀ ਨਹੀਂ, ਗੁਰੂ ਨਾਨਕ ਬਾਬੇ ਦੀ ਮਿਹਰ ਹੈ ਜੀ।
ਜੀ।
ਰਾਸ਼ੀ ਹਿਸਾਬ ਨਾਲ ਲਾਟਰੀ ਦਿੱਤੀ ਜਾਂਦੀ ਹੈ ਜੀ, ਦਿਨ ਮੰਗਲਵਾਰ, ਦਿਨ ਵੀਰਵਾਰ ਤੇ ਦਿਨ ਸ਼ਨੀਵਾਰ।
ਜੀ ਸ਼ਨੀਵਾਰ। ਅੱਛਾ, ਇੱਕ ਚੀਜ਼ ਤੁਹਾਡੀ ਗੱਲ ਵਿੱਚ ਹੋਰ ਆ, ਮੰਨ ਲਓ ਜੇ ਕੋਈ ਬਾਹਰ, ਕੋਈ ਦਿੱਲੀ, ਪਠਾਨਕੋਟ, ਕੋਈ ਬਾਹਰ ਬੈਠਾ ਕਹਿੰਦਾ ਪਾਉਣੀ ਆ ਲਾਟਰੀ, ਉਹਦੀ ਕੀ ਸਹੂਲਤ ਆ ਫਿਰ?
ਵੀਰ ਜੀ, ਐਡਰੈਸ ਨੂੰ ਸਾਨੂੰ ਪ੍ਰੋਪਰ ਭੇਜੋ ਕੋਰੀਅਰ ਕਰਾ ਕੇ ਟਿਕਟ ਤੁਹਾਡੇ ਤੁਹਾਡੇ ਫੋਨ ਤੇ ਆਊਗੀ, ਟਿਕਟ ਤੁਹਾਡੇ ਘਰੇ ਆਊਗੀ।
ਜੀ, ਜੀ ਜੀ। ਲੈ ਵੀ ਮਿੱਤਰ ਪਿਆਰਿਓ, ਟਿਕਟ ਤੁਹਾਡੇ ਘਰੇ ਆਊਗੀ। ਪੰਜ ਸੌ ਰੁਪਏ ਦੇ ਵਿੱਚ ਦਸ ਕਰੋੜ ਤੇ ਸੱਤ ਰੁਪਈਆਂ ਦੇ ਵਿੱਚ ਸੱਤ ਰੁਪਈਆਂ ਦੇ ਵਿੱਚ ਇੱਕ ਕਰੋੜ ਰੁਪਏ ਦੇ ਤੁਸੀਂ ਮਾਲਕ ਬਣ ਸਕਦੇ ਹੋ ਜੀ।
ਇੱਕ ਕਰੋੜ।
ਮਿੱਤਰ ਪਿਆਰਿਓ, ਪੰਜ ਸੌ ਦਾ ਨੋਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਪੰਜ ਸੌ ਦਾ ਨੋਟ ਪੰਡਿਤ ਜੀ ਕੋਲ ਲੈ ਆਓ ਤੇ ਪੂਰਾ
ਦਸ ਕਰੋੜ ਲਿਜਾਓ,
ਪੂਰਾ ਦਸ ਕਰੋੜ ਰੁਪਈਆ ਲੈ ਜਾਓ। ਗਿਣਦਿਆਂ ਦਾ ਨਾ ਥੁੱਕ ਮੁੱਕ ਜੂਗਾ। ਕਿੰਨੀ ਤਰੀਕ ਨੂੰ?
ਸਤਾਰਾਂ ਤਰੀਕ ਨੂੰ ਮੱਘਰ ਸੰਕ੍ਰਾਂਤੀ ਬੰਪਰ ਦੋ ਹਜ਼ਾਰ ਛੱਬੀ।
ਦੋ ਹਜ਼ਾਰ ਛੱਬੀ।
ਭੰਗੜੇ ਪੈਣਗੇ, ਢੋਲਾਂ ਵੱਜਣਗੇ, ਵਧਾਈਆਂ ਦੇਣ ਵਾਲੇ ਦੀ ਲਾਈਨ ਲੱਗ ਜਾਣੀ ਆ ਪੰਡਤ ਲਾਟਰੀ ਸਟਾਲ ਧੂਰੀ।
ਧੂਰੀ। ਤੇ ਇਸ ਤੋਂ ਪਹਿਲਾਂ ਆਪਾਂ ਕਿੰਨੇ ਜਣਿਆਂ ਨੂੰ ਲੱਖਾਂਪਤੀ ਬਣਾ ਚੁੱਕੇ ਆ?
ਸੋਲਾਂ ਸੌ ਲੱਖਪਤੀ ਪਹਿਲਾਂ ਬਣਾਈ ਸੀ, ਹੁਣ ਸੋਲਾਂ ਸੌ ਉੱਨੀ ਹੋ ਚੁੱਕੇ ਨੇ ਸਾਡੇ ਲਵੇ ਇੱਕ ਹਫ਼ਤੇ 'ਚ।
ਸੋਲਾਂ ਸੌ ਉੱਨੀ ਹੋ ਚੁੱਕੇ ਨੇ ਤੇ ਸੋਲਾਂ ਸੌ ਵੀਹ, ਇੱਕੀ, ਬਾਈ ਤੁਹਾਡਾ ਨੰਬਰ ਹੋ ਸਕਦਾ। ਤੇ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਪੰਜ ਸੌ ਰੁਪਿਆ ਪਾ ਲਓ, ਪੰਜ ਸੌ ਰੁਪਿਆ ਪਾ ਲਓ, ਦਸ ਕਰੋੜ ਰੁਪਏ ਦੇ ਮਾਲਕ ਬਣ ਸਕਦੇ ਹੋ। ਸਾਰੇ ਰੋਣੇ ਧੋਣੇ ਧੋਤੇ ਜਾਣਗੇ। ਇੱਕ ਇਹਦੇ ਵਿੱਚ ਦਸ ਕਰੋੜ ਦੇ ਮਾਲਕ ਬਣ ਸਕਦੇ ਹੋ। ਦਸ ਕਰੋੜ ਦੀ ਜਿਹੜੀ ਲੋਹੜੀ ਬੰਪਰ ਦੀ ਲਾਟਰੀ ਹੈ, ਤੁਸੀਂ ਜਿੱਤ ਸਕਦੇ ਹੋ। ਅਸੀਂ ਖੜੇ ਆ ਪੰਡਿਤ ਲਾਟਰੀ ਏਜੰਸੀ ਧੂਰੀ, ਕੱਕੜਵਾਲ ਰੋਡ ਤੇ। ਹਾਂਜੀ ਪੰਡਿਤ ਜੀ।
ਹੁਣ ਤੋਂ ਜੀ ਪਹਿਲਾਂ ਜੈ ਗੰਗਾ ਮੀਆਂ। ਲਾਟਰੀ ਦਿੱਤੀ ਜਾਣੀ ਹੈ ਜੀ ਤਿੰਨ ਦਿਨ,
ਸਿਰਫ ਤਿੰਨ ਦਿਨ,
ਬਿਲਕੁਲ ਤਿੰਨ ਦਿਨ ਲਾਟਰੀ ਦਿੱਤੀ ਜਾਣੀ ਹੈ ਜੀ।
ਜੀ।
ਰਾਸ਼ੀ ਦੇ ਮੁਤਾਬਕ ਦਿਨ ਮੰਗਲਵਾਰ, ਦਿਨ ਵੀਰਵਾਰ, ਦਿਨ ਸ਼ਨੀਵਾਰ।
ਜੀ। ਮੰਗਲਵਾਰ, ਵੀਰਵਾਰ, ਸ਼ਨੀਵਾਰ।
ਤੁਹਾਡਾ ਮੋਬਾਈਲ ਨੰਬਰ ਹੁਣ ਸਕਰੀਨ ਤੇ ਚੱਲ ਰਿਹਾ ਜੀ। ਸੋਲਾਂ ਸੌ ਲੱਖਪਤੀ ਪਹਿਲਾਂ ਬਣਾ ਚੁੱਕੇ ਸੀ, ਸੋਲਾਂ ਸੌ ਵੀਹ ਲੱਖਪਤੀ ਦੀ ਬਣਾ ਚੁੱਕੇ ਆ ਜੀ। ਇੱਕੀਵੀਂ ਦੀ ਤਿਆਰੀ ਹੈ ਜੀ।
ਮਿੱਤਰੋ, ਸੋਲਾਂ ਸੌ ਵੀਹ ਲੱਖਪਤੀ ਪਹਿਲਾਂ ਪੰਡਿਤ ਜੀ ਬਣਾ ਚੁੱਕੇ ਆ। ਕਹਿਣ ਦਾ ਭਾਵ ਸੋਲਾਂ ਸੌ ਵੀਹ ਬੰਦਿਆਂ ਨੂੰ ਇੱਥੋਂ ਇਨਾਮ ਲੱਗੇ ਆ ਤੇ ਸੋਲਾਂ ਸੌ ਇੱਕੀਵਾਂ, ਬਾਈਵਾਂ ਇਦੂ ਬਾਅਦ ਵਾਲੇ ਨੰਬਰ ਤੁਹਾਡੇ ਹੋ ਸਕਦੇ ਆ। ਪੰਜ ਸੌ ਰੁਪਏ ਦੇ ਵਿੱਚ ਦਸ ਕਰੋੜ, ਸਰਕਾਰੀ ਲਾਟਰੀ ਏਜੰਸੀ ਆ, ਸਰਕਾਰੀ ਆ, ਕੋਈ ਫਰਾਡ ਵਾਲਾ ਕੰਮ ਨਹੀਂ। ਤੇ ਸੱਤ ਰੁਪਈਆਂ ਦੇ ਵਿੱਚ ਪੂਰਾ ਇੱਕ ਕਰੋੜ ਦੇ ਮਾਲਕ ਬਣ ਸਕਦੇ ਹੋ। ਜੇ ਕੋਈ ਲੁਧਿਆਣੇ ਬੈਠਾ, ਹੁਸ਼ਿਆਰਪੁਰ, ਦਿੱਲੀ, ਉਹ ਤੱਕ ਕਿਵੇਂ ਪਹੁੰਚਦੀ ਕਰਾਂਗੇ ਆਪਾਂ?
ਸਾਨੂੰ ਪ੍ਰੋਪਰ ਐਡਰੈਸ ਭੇਜੋ ਜੀ, ਕੋਰੀਅਰ ਰਾਹੀਂ ਟਿਕਟ ਤੁਹਾਡੇ ਘਰੇ ਪਹੁੰਚੂਗੀ।
ਜੀ।
ਕੋਰੀਅਰ ਰਾਹੀਂ ਟਿਕਟ ਤੁਹਾਡੇ ਘਰੇ ਪਹੁੰਚੂਗੀ। ਕੋਰੀਅਰ ਟਿਕਟ ਘਰੇ ਪਹੁੰਚ ਗਈ, ਤੁਸੀਂ ਸਾਨੂੰ ਓਕੇ ਲਿਖ ਕੇ ਪਾਉਣਾ ਵੀ ਧੰਨਵਾਦ।
ਲਓ ਜੀ, ਘਰ 'ਚ ਗੰਗਾ ਆ ਸਕਦੀ ਆ। ਘਰ ਦੇ ਵਿੱਚ ਸਿਰਫ ਇੱਕ ਪੰਜ ਸੌ ਰੁਪਿਆ, ਪੰਜ ਸੌ ਰੁਪਏ ਦੀ ਗੱਲ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਪੰਡਿਤ ਜੀ ਕੋਲ ਤੁਸੀਂ ਲਾਟਰੀ ਦੀ ਜਿਹੜੀ ਟਿਕਟ ਆ ਉਹ ਖਰੀਦ ਸਕਦੇ ਹੋ। ਤੇ ਜਿਹੜੀ ਲਾਟਰੀ ਦੀ ਜਿਹੜੀ ਇਹ ਰਸੀਦ ਹੈਗੀ ਆ, ਇਹ ਕੋਰੀਅਰ ਰਾਹੀਂ ਤੁਹਾਡੇ ਘਰੇ ਪਹੁੰਚ ਜੂ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਲੋਹੜੀ ਬੰਪਰ ਦੋ ਹਜ਼ਾਰ ਛੱਬੀ।